ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਦੇ ਪੰਜ ਸਥਾਨਾਂ ਦਾ ਸੁੰਦਰੀਕਰਨ ਕੀਤਾ ਹੈ। ਕਾਂਗਰਸ ਤੇ ਹਮਲਾ ਕਰਦਿਆਂ ਉਹਨਾਂ ਕਿਹਾ ਕਿ ਕਾਂਗਰਸ ਨੇ ਹਮੇਸ਼ਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਾਂਗਰਸ ਪਾਰਟੀ ਦੇ ਵਿੱਚ ਕਾਨੂੰਨ ਮੰਤਰੀ ਰਹਿੰਦਿਆਂ ਅਸਤੀਫਾ ਦੇ ਕੇ ਆਪਣੀ ਨਵੀਂ ਪਾਰਟੀ ਬਣਾਈ ਸੀ।
ਦੇਖੋ, ਬਹੁਤ ਵਧੀਆ ਸੀਗਾ। ਅੱਜ ਮੇਰੇ ਸਾਥੀ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨਾਲ ਮੇਰਾ ਥੋੜੇ ਦੇਰ 'ਚ ਹੀ ਜਿਹੜਾ ਪਿਆਰ ਪੈ ਗਿਆ ਸੀ, ਔਰ ਬੜੇ ਸਾਡੇ ਫੇਮਸ ਕਲਾਕਾਰ ਮਨੋਜ ਤਿਵਾੜੀ ਜੀ ਅੱਜ ਜਲੰਧਰ 'ਚ ਆਏ, ਜਿਨ੍ਹਾਂ ਨੇ ਜਲੰਧਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਅੱਜ ਚਾਰ ਵੱਡੀਆਂ ਸਭਾਵਾਂ ਕੀਤੀਆਂ, ਜਿਹਦੇ ਵਿੱਚ 8-8, 10-10 ਹਜ਼ਾਰ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਸ਼ਾਮਲ ਹੋਏ ਆ। ਸੋ ਤਕਰੀਬਨ ਜੇ ਮੈਂ ਗੱਲ ਕਰਾਂ ਤਾਂ ਜਿਹੜੇ ਸਾਡੇ ਬਿਹਾਰ ਔਰ ਯੂਪੀ ਦੇ, ਉੱਤਰਾਖੰਡ ਦੇ ਜਿਹੜੇ ਸਾਥੀ ਹੈ, ਜਿਨ੍ਹਾਂ ਦਾ ਜਲੰਧਰ ਦੇ ਵਿੱਚ ਲਗਭਗ 1 ਲੱਖ ਵੋਟ ਹੈ, ਤਾਂ 1 ਲੱਖ ਵੋਟ ਵਾਲੇ ਆ ਜਿਹੜੇ ਸਾਰੇ ਤਕਰੀਬਨ ਉਹਨਾਂ ਨੇ ਇੱਕ ਤਰਫਾ ਫੈਸਲਾ ਕੀਤਾ ਕਿ ਸਾਰਿਆਂ ਨੇ ਨਰਿੰਦਰ ਮੋਦੀ ਜੀ ਨੂੰ ਜਿਹੜਾ ਵੋਟ ਕਰਨਾ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੀ ਜਿੰਨਾ ਵੀ ਪ੍ਰਵਾਸੀ ਭਾਈਚਾਰਾ ਹੈ, ਉਹਨਾਂ ਨੇ ਜਿਹੜਾ ਫੈਸਲਾ ਕੀਤਾ, ਕਿਉਂਕਿ ਜਿਹੜੇ ਇਸ ਵੇਲੇ ਕਾਂਗਰਸ ਤੋਂ ਇਲੈਕਸ਼ਨ ਲੜ ਰਹੇ ਆ ਚਰਨਜੀਤ ਸਿੰਘ ਚੰਨੀ, ਇਹਨਾਂ ਨੇ 2022 ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੈਂ ਯੂਪੀ ਤੇ ਬਿਹਾਰ ਵਾਲੇ ਤੇ ਦਿੱਲੀ ਵਾਲੇ ਜਿਹੜੇ ਭਈਏ ਆ, ਇਹਨਾਂ ਨੂੰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਾਂਗਰਸ ਦੀਆਂ ਸੀਟਾਂ ਸਨ, ਉਹਨਾਂ ਦੇ ਉੱਤੇ ਕਾਂਗਰਸ ਨੂੰ ਸ਼ਿਕਸਤ ਜਿਹੜੀ ਦੇਖਣੀ ਪਈ। ਸੋ ਅਗਰ ਉਹਨਾਂ ਦੇ ਇੱਕ ਲਫ਼ਜ਼ ਕਹਿਣ ਦੇ ਉੱਤੇ ਕਾਂਗਰਸ ਦੀਆਂ ਇੰਨੀਆਂ ਸੀਟਾਂ ਹਾਰ ਸਕਦੀਆਂ, ਤਾਂ ਅੱਜ ਉਹੀ ਕੈਂਡੀਡੇਟ ਆ ਜਿਹੜਾ ਖੁਦ ਇਲੈਕਸ਼ਨ ਲੜਨ ਲਈ ਆ ਰਿਹਾ। ਤਾਂ ਤੁਸੀਂ ਲੋਕਾਂ ਦਾ, ਜਿਹੜੇ ਮੇਰੇ ਭਾਈਚਾਰੇ ਦੇ ਇੱਥੇ ਸਾਰੇ ਪ੍ਰਵਾਸੀ ਭਾਈਚਾਰਾ, ਉਹਨਾਂ ਦਾ ਤੁਸੀਂ ਜੋਸ਼ ਦੇਖਿਆ ਕਿ ਕਿੰਨਾ ਜ਼ਬਰਦਸਤ ਸੀਗਾ। ਘੱਟੋ ਘੱਟ ਅੱਜ ਤਿਵਾੜੀ ਸਾਹਿਬ ਦੇ ਇਸ ਫੰਕਸ਼ਨ ਦੇ ਵਿੱਚ 40 ਤੋਂ 50 ਹਜ਼ਾਰ ਜਿਹੜਾ ਸਾਡਾ ਭਾਈਚਾਰੇ ਦਾ ਜਿਹੜਾ ਵੋਟਰ ਹੈ, ਅੱਜ ਇਕੱਠਾ ਹੋਇਆ ਸੀ, ਜਿਨ੍ਹਾਂ ਨੇ ਇੱਕ ਤਰਫਾ ਫੈਸਲਾ ਕੀਤਾ ਕਿ Bharatiya Janata Party ਨੂੰ ਜਿਹੜੀ ਹੈ ਵੋਟ ਪਾਣੀ ਹੈ। ਸੋ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ Bharatiya Janata Party ਹੈ ਜਿਹੜੀ ਜਿੱਤ ਤੋਂ ਕਿੰਨੀ ਕਿੰਨੀ ਅੱਗੇ ਜਾ ਚੁੱਕੀ ਹੈ।
ਤਾਂ ਇੱਕ ਕੇਜਰੀਵਾਲ ਦਾ ਕਹਿਣਾ ਕਿ ਸੰਵਿਧਾਨ ਜਿਹੜਾ ਖਤਰੇ 'ਚ ਹੈ, ਅਗਰ ਆਪਣਾ ਮੋਦੀ ਸਰਕਾਰ ਆ ਜਾਂਦੀ ਆ ਤੇ ਸੰਵਿਧਾਨ ਜਿਹੜਾ ਖਤਰੇ 'ਚ ਰਹੇਗਾ। ਇਸ ਨੂੰ ਲੈ ਕੇ ਕਿੱਦਾਂ ਦਾ ਤੁਸੀਂ ਸਮਝਦੇ ਹੋ?
ਦੇਖੋ, ਇਹ ਤਾਂ ਕਿਉਂਕਿ ਇਹਨਾਂ ਕੋਲ ਕਹਿਣ ਨੂੰ ਕੁਛ ਹੋਰ ਹੈ ਨਹੀਂ, ਤਾਂ ਇਸ ਕਰਕੇ ਇਦਾਂ ਦਾ ਜਿਹੜਾ ਭਰਮ ਹੈ ਇਹ ਲੋਕਾਂ ਦੇ ਵਿੱਚ ਫੈਲਾਉਂਦੇ ਆ, ਵਹਿਮ ਫੈਲਾਉਂਦੇ ਆ। ਦੇਖੋ, ਸੰਵਿਧਾਨ ਤੋਂ ਬਗੈਰ ਕਿਸੇ ਵੀ ਦੇਸ਼ ਦੀ ਜਿਹੜੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸੰਵਿਧਾਨ ਤੋਂ ਬਗੈਰ ਕੋਈ ਦੇਸ਼ ਨਹੀਂ ਚੱਲ ਸਕਦਾ। ਔਰ ਅੱਜ ਜਿਹੜੇ ਸੰਵਿਧਾਨ ਦੀ ਗੱਲ ਕਰ ਰਹੇ ਆ, ਚਾਹੇ ਕਾਂਗਰਸ ਵਾਲੇ ਚਾਹੇ ਕੋਈ ਵੀ ਹੈ, ਇਹ ਉਹੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਹੈ ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਕਾਨੂੰਨ ਮੰਤਰੀ ਰਹਿੰਦਿਆਂ ਹੋਇਆਂ ਤਿਆਗ ਪੱਤਰ ਦਿੱਤਾ ਸੀ, ਆਪਣੀ ਵੱਖਰੀ ਪਾਰਟੀ ਤਿਆਰ ਕੀਤੀ ਸੀ ਔਰ ਸਮੁੱਚੀ ਕਾਂਗਰਸ ਨੇ ਹਮੇਸ਼ਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜਾ ਉਹਨਾਂ ਨੇ ਵਿਰੋਧ ਕੀਤਾ। ਔਰ ਅੱਜ ਕੇਜਰੀਵਾਲ ਸਾਹਿਬ ਜਿਹੜੇ ਉਹਨਾਂ ਦੀ ਫੋਟੋ ਲਗਾ ਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਿਹੜਾ ਮੈਂ ਸਮਝਦਾ ਕਿ ਮੂਰਖ ਨਹੀਂ ਬਣਾ ਸਕਦੇ, ਕਿਉਂਕਿ ਦਲਿਤ ਭਰਾਵਾਂ ਦੇ ਜਿਹੜੇ ਮਸਲੇ ਆ ਅੱਜ ਵੀ ਉਸੇ ਤਰੀਕੇ ਨਾਲ ਖੜੇ ਆ। ਨਾ 85ਵੀਂ ਸੋਧ ਲਾਗੂ ਹੋ ਰਹੀ ਹੈ, ਨਾ 10-10-14 ਦਾ ਪੱਤਰ ਵਾਪਸ ਹੋ ਰਿਹਾ, ਨਾ ਦਲਿਤ ਵਿਦਿਆਰਥੀਆਂ ਦੀਆਂ ਜਿਹੜੀਆਂ ਫੀਸਾਂ ਜਿਹੜਾ ਉਹਨਾਂ ਨੂੰ ਐਡਮਿਸ਼ਨ ਡਰੋਪ ਹੋ ਰਹੀ ਹੈ, ਫੀਸਾਂ ਉਹਨਾਂ ਨੂੰ ਟਾਈਮ ਸਿਰ ਨਹੀਂ ਮਿਲ ਰਹੀਆਂ। ਤਾਂ ਕੇਜਰੀਵਾਲ ਸਾਹਿਬ ਕਿਹੜੇ ਮੂੰਹ ਦੇ ਨਾਲ ਅੱਜ ਬਾਬਾ ਸਾਹਿਬ ਦੀ ਗੱਲ ਕਰ ਰਹੇ ਆ, ਸੰਵਿਧਾਨ ਦੀ ਗੱਲ ਕਰ ਰਹੇ ਆ? ਸੋ ਮੇਰਾ ਸਾਰੇ ਮੈਂ ਆਪਣੇ ਲੋਕਾਂ ਨੂੰ, ਭਰਾਵਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸੰਵਿਧਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ, ਇਹ ਵਿਰੋਧੀਆਂ ਦੀਆਂ ਫੈਲਾਈਆਂ ਹੋਈਆਂ ਗੱਲਾਂ।
ਬਿਲਕੁਲ ਸੁਸ਼ੀਲ ਰਿੰਕੂ ਜੀ ਨੇ ਕਿਹਾ ਗਿਆ ਹੈ ਕਿ ਪਾਕਿਸਤਾਨ ਦਾ ਅਗਰ ਵਾਹਗਾ ਬਾਰਡਰ ਖੋਲਦਾ ਵਾ ਤੇ ਉਹਦਾ ਜਿਹੜਾ ਫਾਇਦਾ ਜਿਹੜਾ ਪੰਜਾਬ ਨੂੰ ਮਿਲੇਗਾ, ਕਿਉਂਕਿ ਪੰਜਾਬ ਦਾ ਜਿਹੜਾ ਵਪਾਰ ਹੈ ਉਹ ਪਾਕਿਸਤਾਨ ਦਾ ਜਿਹੜਾ ਸੁਚਾਰੂ ਢੰਗ ਨਾਲ ਕੀਤਾ ਜਾਏਗਾ।
Bharatiya Janata Party.
ਔਰ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜਾ ਕਿ ਏਮਸ ਲਿਆਂਦਾ ਜਾਏਗਾ, ਸੈਟਲਾਈਟ ਏਮਸ ਇੱਥੇ ਲਿਆਂਦੀ ਜਾਏਗੀ, ਲੋਕਾਂ ਦਾ ਇਲਾਜ ਜਿਹੜਾ ਵਾ ਕਰਾਇਆ, ESI ਦਾ ਜਿਹੜਾ ਹਸਪੀਟਲ ਹੈ ਉਹਨੂੰ ਜਿਹੜਾ ਵਾ ਵਧੀਆ ਬਣਾਇਆ ਜਾਏਗਾ। ਹੋਰ ਵੀ ਕਈ ਇਸ ਤਰ੍ਹਾਂ ਦੇ ਜਿਹੜੇ ਵਿਕਾਸ ਦੇ ਕੰਮ ਜਿਹੜੇ ਨੇ, ਸਮਾਰਟ ਸਿਟੀ ਦੇ ਜਿਹੜੇ ਵਿਕਾਸ ਦੇ ਕੰਮ ਉਹ ਵੀ ਕਰਵਾਏ ਜਾਣਗੇ। ਤੇ ਕਿਤੇ ਨਾ ਕਿਤੇ ਜਿਹੜੇ ਨੇ ਸੁਸ਼ੀਲ ਰਿੰਕੂ ਜਿਹੜੇ ਨੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਵੀ ਜਿਹੜੇ ਨੇ ਗੰਭੀਰ ਜਿਹੜੇ ਨੇ ਦਿਖਾਈ ਦਿੰਦੇ ਨੇ। ਤੇ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਸੰਵਿਧਾਨ ਬਣਾਇਆ ਗਿਆ ਵਾ ਉਸ ਨੂੰ ਕੋਈ ਵੀ ਜਿਹੜਾ ਤੋੜ ਮਰੋੜ ਨਹੀਂ ਸਕਦਾ। ਸੰਵਿਧਾਨ ਜਿਹੜਾ ਵਾ ਜਿੱਦਾਂ ਹੈਗਾ ਉਦਾਂ ਹੀ ਰਹੇਗਾ। ਔਰ ਜਿਹੜੀ ਹੈ ਭਾਜਪਾ ਦੀ ਜਿੱਤ ਜਿਹੜੀ ਹੈ ਉਹਨਾਂ ਨੇ ਇੱਥੇ ਜਿਹੜੀ ਹੈ ਪੱਕੀ ਯਕੀਨੀ ਬਣਾਈ ਹੈ। ਕੈਮਰਾਮੈਨ ਸੋਨੂ ਦੇ ਨਾਲ ਨਰਿੰਦਰ ਗੁਪਤਾ, ਇੰਡੀਆ ਨਿਊਜ਼ ਪੰਜਾਬ, ਜਲੰਧਰ।